ਹਾਂਜੀ ਬਾਬਿਓ, ਤੇ ਕੀ ਹਾਲ ਚਾਲ ਆ ਸਾਰੇ ਵੀਰਾਂ ਦਾ? ਗੁੱਡ ਮਾਰਨਿੰਗ ਪਹਿਲਾਂ ਤਾਂ ਸਭ ਨੂੰ। ਤੇ ਕਰਤੀ ਏ ਵੀਡੀਓ ਦੀ ਸਟਾਰਟਿੰਗ ਆਪਾਂ, ਤੇ ਵੀਡੀਓ ਵੀਡੀਓ ਪਾਈ ਜੰਨੇ ਕਰ YouTube ਤੇ ਪਏ। ਉਹ ਕਰ ਜਾ ਕੀ ਡੰਬ ਡੰਬ ਹੋ ਗਿਆ। ਤੇ ਚਲੋ ਬਾਬਿਓ, ਉੱਠਦੇ ਆਂ ਫਿਰ ਤੇ ਪਾਈ ਵੀਡੀਓ ਵੀਡੀਓ ਤੇ ਕਰਦੇ ਆਂ ਕੰਮ ਧੰਦਾ, ਦਿਖਾਉਣੇ ਤੁਹਾਨੂੰ ਫਿਰ। ਲਓ ਬਈ ਮੇਰੇ ਵੀਰੋ, ਛੱਡੀ ਬੈਠਾ ਤੜਕੋ ਤੱਕ ਹੀ ਪੱਠੇ ਆਪਣੇ। ਇਹ ਆ ਜਾਂਦੀ, ਠੀਕ ਹੈ, ਇੱਕ ਆਊ ਫਿਰਦਾ ਪਰੇ ਤੇ ਬਲਰ ਹੋ ਗਿਆ। ਤੇ ਮਤਲਬ ਛਤਰੀ ਹੋਈ ਤਾਂ ਲਾਈ ਪਿਆ ਮੁੰਡੇ ਇੱਥੋਂ, ਇਹ ਹੋਏ ਲੋ ਛਤਰੀ। ਇਹ ਇੱਥੋਂ ਆਪਣੇ ਘਰ ਤੋਂ ਨੇੜੇ ਹੀ ਘਰ ਆ, ਬਾਹਲੀ ਵਾਰ ਰਹੀ ਆ, ਸਾਹਮਣੇ ਹੀ ਹੈਗਾ। ਤੇ ਮੇਲਾ ਤਿੰਨੇ ਛੱਡੀ ਪਿਆ ਉਹ, ਤਿੰਨੇ ਚਾਰੇ ਜਿਹੜੇ ਆਪਣੇ ਬੱਚੇ ਹੈਗੇ ਨਾ, ਬੱਚੇ ਪੱਠੀਆਂ 'ਚ ਕਬੂਤਰੀਆਂ ਪੁਰਾਣੀਆਂ ਤੋਂ, ਤੇ ਉਹ ਵੀ ਛੱਡੀ ਪਿਆ। ਮਤਲਬ ਸਵੇਰ ਵੀ ਛੱਡੀ ਫਿਰਦੇ। ਮਤਲਬ ਯਾਰ ਕਿ ਤਾਂ ਮੌਸਮ ਅੱਜ ਖਰਾਬ ਆ ਯਾਰ, ਬਾਹਲਾ ਨਹੀਂ ਆਇਆ। ਦੇਖੋ ਬੱਦਲ ਬਾਈ ਜੀ, ਬਾਹਲੀ ਨਹੀਂ ਆਈ ਹੋਈ ਪਈ ਹੈਗੀ ਚਾਰ ਚਫੇਰੇ, ਚੈੱਕ ਕਰ ਸਕਦੇ ਤੁਸੀਂ, ਵੇਖੋ। ਤੇ ਉਹ ਮਤਲਬ ਹਰੇ ਟੂਸੇ ਟੌਰੀ ਵਾਲੀ ਫਿਰਦੀ ਆ, ਉਹ ਤਾਂ ਦੇਖ ਲਈ ਮੈਂ। ਤੇ ਆਹ ਦੋ ਆ ਕਿਹੜੇ ਫਿਰਦੇ ਹੈਗੇ, ਆਹ ਦੋ ਕਿਹੜੇ ਫਿਰਦੇ ਆ, ਇਹਨਾਂ ਦੀ ਤੱਕ ਨਹੀਂ ਆਉਂਦੀ। ਚਲੋ ਆਪਾਂ ਰੋਟੀ ਰੂਟੀ ਖਾ ਕੇ ਮੈਨੂੰ ਵੀ ਕਾਹਲ ਜਿਹਾ ਲੱਗ ਗਈ, ਤੇ ਚੱਲ ਕੇ ਵੇਖੀਏ ਫਿਰ ਕਿਹੜੇ ਕਿਹੜੇ ਡਾਈ ਪਿਆ ਉਹ। ਤੇ ਵੀਡੀਓ ਪੈ ਗਈ ਆ, ਤੇ ਚਲੋ ਚੱਲੀਏ ਫਿਰ। ਸਤਿ ਸ੍ਰੀ ਅਕਾਲ ਜੀ। ਕਿਵੇਂ ਤੜਕੇ ਹਥਿਆਰ ਲਈ ਬੈਠਾ ਆਪਣਾ ਤੂੰ? ਜੱਦੀ ਪੁੱਛਦੀ, ਜੱਦੀ ਪੁੱਛਦੀ, ਤੜਕੇ ਹਥਿਆਰ ਲਈ ਬੈਠਾ ਇਹ। ਉਹ ਬੋਤਲ ਕੰਚ ਕੰਚ ਕਰੇਗਾ।
ਇਹ ਟੁੱਟਦੀ ਜੀ ਇਹ ਬ్రో ਕੋ, ਇਹ ਬ్రో ਕੋਲ ਤੇਰੇ ਵਾਸਤੇ ਛੱਲਾ ਬਣਾਇਆ ਜੀ, ਦੇਖੋ ਇਦਾਂ ਬਣੀ ਵਾਸਤੇ ਬਣਾਈ ਸਪੈਸ਼ਲੀ।
ਆ ਆ ਭੰਨ ਦਿੱਤੀ ਭੈਣ ਨੇ, ਭੈਣ ਨੇ ਹੱਥ ਪੜਾ ਲੇਗਾ ਤੂੰ। ਲੈ ਫਿਰ ਪਾ ਦੇ। ਉਹ ਕਿੱਧਰ ਗੱਲ ਦੂਜਾ ਆਪਣਾ?
ਐਸ ਚ ਪਾਉਂਦੇ ਹੁੰਦੇ ਆ ਵੀਰੇ।
ਤੂੰ ਉਂਗਲ ਵਾੜ ਦੇਂਗਾ, ਪਾਇਆ ਪਿਆ ਨਹੀਂ।
ਲੈ ਤੇ ਚੀਚੀ ਪਾਣਾ ਤੇਰੇ ਪਾਸ ਮਾਰ ਕੇ ਹੱਥ।
ਹੋਰ ਫਿਰ ਦੂਜੇ ਸੁਰ ਕਿੱਥੇ ਆਪਣਾ ਹੈ?
ਇਹਦੇ ਰੰਗ ਕਰਨਾ, ਰੰਗ ਕਰਨਾ ਇਹ ਤੇ ਆਪਾਂ ਲਾਲ ਆਹ ਕਰਨਾ, ਖੱਟਾ ਆਹ ਕਰਨਾ।
ਕਿਤੇ ਰੰਗ ਕਰ ਦਿਆਂਗੇ, ਕਰ ਤੂੰ ਦੱਸ, ਆਪਾਂ ਗਲ ਵੀ ਡਾ ਦਾਂਗੇ ਲੋਕਾਂ ਦੇ, ਵਾੜ ਦਿਆਂਗੇ ਜੀ।
ਹਾਂਜੀ, ਉਹ ਆਈ ਸੀਗੀ,
ਤੇ ਉੱਡੇ ਫਿਰਦੇ ਪੱਠੇ ਆਪਣੇ ਆ ਫਿਰਦੇ, ਤੜਕੇ ਦੇ ਫਿਰਦੇ।
ਉਹ ਹਰੀ ਟੂਸੇ ਵਾਲੀ ਆਈ ਸੀਗੀ।
ਮੈਂ ਤੜਕੇ ਦੇ ਵੇਖੀ ਇਹਨਾਂ ਨੂੰ ਮੈਂ ਆ ਜਾਂਦੀ ਚਾ ਕੋਈ ਨਹੀਂ।
ਹਾਂ,
ਲਓ ਬਾਬਿਓ, ਆ ਗਏ ਮਲੋਟ। ਆਇਆ ਪ੍ਰਧਾਨ, ਓ ਪ੍ਰਧਾਨ, ਓਏ ਓ ਕੀ ਲਿਖੀ ਜਾਂਦਾ? ਆ ਜਾ, ਬਹਿ ਜਾ ਗੱਡੀ 'ਚ।
ਮੈਂ ਆ ਗਈ, ਆ ਗਈ।
ਕੀ ਲਿਖੀ ਜਾਂਦਾ ਸੀਗਾ?
ਮੈਂ ਪਿੱਛੇ ਥੋੜਾ ਲਿਖਿਆ ਸੀ ਹੁਣ ਚੱਕਾਂ ਮੈਂ ਮਿਲਾ ਕੁਠੀ ਦੀ ਕਿਉਂ ਓਏ।
ਅੱਛਾ, ਚੱਕ ਤੱਕ। ਹੋਰ ਨੂਰ ਖੰਡ ਬਾਬਿਓ ਆ ਗਏ ਵਾਪਸ ਜਿੱਥੇ ਗਏ ਸੀਗੇ। ਖਣੀ ਫਾਜ਼ਿਲਕਾ ਗਏ ਸੀ, ਖਣੀ ਮਲੋਟ ਤੋਂ ਗਾਂ ਫਾਜ਼ਿਲਕਾ ਹੀ ਆਉਂਦਾ ਨਾ, ਫਾਜ਼ਿਲਕਾ ਹੀ ਆ,
ਹੂੰ, ਮੁਕਤਸਰ ਦੇ ਉਧਰ ਚਲੇ ਗਏ ਸੀਗੇ।
ਫਾਜ਼ਿਲਕਾ ਗਏ ਸੀਗੇ। ਤੇ ਉੱਥੋਂ ਅਸੀਂ ਆ ਗਏ, ਆਏ ਨੂੰ ਹੋ ਗਿਆ ਸਾਨੂੰ ਘੰਟਾ ਹੋ ਗਿਆ ਹੋਊਗਾ, ਘੰਟਾ ਕੁ ਹੋ ਗਿਆ। ਤੇ ਹੁਣ ਸਾਨੂੰ ਕੋਈ ਕੰਮ ਨਹੀਂ ਲੱਭ ਰਿਹਾ ਵੀ ਕੀ ਕਰੀਏ ਮੁੰਡਿਆ।
ਬੋਤਲ ਲੱਭਣੀ ਆ ਜੀ ਅਸੀਂ ਇੱਕ।
ਬੋਤਲ ਤਾਂ ਤੇਲ ਵਾਲੀ ਨਹੀਂ ਇੱਥੇ ਆਉਂਦੀ, ਉਹ ਤਾਂ ਬਸ ਜਿਹਨੇ ਪਾ ਲਈ ਹੋ ਪਾ ਲਈ ਹੋ, ਛੱਡ ਪਰੇ ਤਾਂ। ਵੀ ਹੁਣ ਦੱਸ ਵੀ ਆਪਾਂ ਕੰਮ ਕੀ ਵਿੱਢ ਗਏ ਯਾਰ।
ਕੰਮ ਆਪਾਂ ਰੰਗ ਪਿਆ ਹੋ ਬਚਿਆ ਉਹ ਲਾ ਦੇਣਾ ਕਿਤੇ।
ਹੂੰ ਕਿੱਥੇ ਲਈ ਕੋਈ ਕੰਟੈਂਟ ਜਾ ਕੇ ਭੱਲ ਗਏ ਯਾਰ।
ਡਰਮ ਨਾਲ ਰੰਗ ਕਰ ਦਈਏ।
ਕਿਹੜਾ ਡਰਾਮਾ?
ਉਹ ਆਪਣੇ ਹੀ ਕੰਮ ਹੋਊਗਾ ਨਾ ਰੰਗ ਕਰ ਰਿਹਾ।
ਰਾਤ ਵਾਲੀ ਕਹਾਣੀ ਦੱਸ ਗਏ ਕਿ ਰਹਿਣੇ ਦਾ ਅੱਗੇ।
ਰਾਤ ਵਾਲੀ ਕਹਾਣੀ ਰਹਿਣ ਦੇ, ਬਾਹਲੇ ਜਾਣੇ ਵੇਖਣਗੇ, ਕੀ ਫਾਇਦਾ।
ਸਹੀ ਗੱਲ ਹੈ,
ਐਵੇਂ ਆਪਦੀ ਬੇਇੱਜ਼ਤੀ ਹੈ, ਠੀਕ ਹੈ।
ਸਹੀ ਗੱਲ ਹੈ।
ਉਹ ਕਹਾਣੀ ਦੱਸਣ ਵਾਲੀ ਨਹੀਂ, ਇਹ ਦੱਸਣ ਵਾਲੀ ਦੱਸ ਦਿਆਂ ਕਦੇ।
ਫੱਟੀਆਂ ਲੱਗ ਗਏ ਅੰਦਰ।
ਸਭ ਤੋਂ ਪਹਿਲਾਂ ਹਾਂ ਉਹ ਬੱਲੇ ਮੁੰਡੇ ਪਹਿਲਾਂ ਫੱਟੀਆਂ ਫੁੱਟੀਆਂ ਚੜੀਆਂ ਵਿੱਚ ਇਹਦੇ।
ਅਰੇ ਜੀ ਫੱਟੀਆਂ ਅਸੀਂ ਸਾਫ਼ ਕਰਦੇ ਆ, ਫੇਰ ਲਾਵਾਂ ਅੰਦਰ।
ਤੇ ਇੱਕ ਸਕੀਮ ਮੇਰੀ ਹੋਰ ਵੀ ਪਈ ਆ ਵੀ ਜਿੱਥੇ ਆਪਾਂ ਰਹਿ ਰਹੇ ਹਾਂ ਹੁਣ ਇੱਥੇ ਤੈਨੂੰ ਗੰਦਗੀ ਕਿੰਨੀ ਕੁ ਲੱਗ ਰਹੀ ਆ?
ਆਹ ਹੂੰ ਤਿੰਨ ਰੁਪਈਏ ਜੀ, ਚਾਰ ਰੁਪਈਏ।
ਨਹੀਂ ਗੰਦਗੀ ਆਹ ਇੰਨੀ ਕਿੰਨੀ ਇੱਥੇ ਗੰਦ ਪਿੱਲਾ, ਤੇ ਜੇ ਆਪਾਂ ਆਪਣੇ ਘਰ ਦੀ ਸਾਫ਼ ਸਫਾਈ ਕਰ ਦਈਏ ਫੇਰ ਯਾਰ।
ਚਲੋ ਮੈਂ ਤੇਰਾ ਬਣਾਉਣੇ ਰਹਿ, ਫੇਰ ਤੁਹਾਨੂੰ ਦੱਸਾਂਗੇ।
ਚਲੋ ਬਾਬੇ ਬਣਾਉਣੇ ਆ, ਤੇ ਸਭ ਤੋਂ ਪਹਿਲਾਂ ਫੱਟੀਆਂ ਧਰ ਕੇ ਪਿੰਜਰੇ 'ਚ ਆਪਣੇ, ਠੀਕ ਆ, ਉਹ ਪਈਆਂ, ਤੇ ਪਿੰਜਰਾ ਕਰ ਦਈਏ ਸਾਈਡ ਤੇ, ਤੇ ਮੁੜ ਕੇ ਵੇਹੜਿਆਂ ਸਾਫ਼ ਸਫਾਈ ਕਰ ਦਈਏ ਸਾਰੇ ਅੰਦਰੋਂ ਕਮਰੇ ਕੁਮਰੇ ਦੇ ਆਪਣੇ ਬਾਹਰ ਦੀ ਆ।
ਪਿੰਜਰਾ ਕਰਕੇ ਸਾਈਡ ਤੇ ਉੱਥੇ ਕਮਰੇ ਕੁਮਰੇ ਬਾਅਦ 'ਚ ਕਰਾਂਗੇ ਨਾ, ਬਾਹਰਲਾ ਬਲੇਡ ਲੈ ਗਈ ਬੋਕਰਾ ਬੱਕਰਾ ਮਾਰ।
ਹਾਂ ਹਾਂ ਠੀਕ ਹੈ, ਚੱਲੀਏ ਕਰੀਏ ਮੁੰਡਿਆ ਫਿਰ, ਆ ਜਾ ਫਿਰ ਖੜਾ ਹੋ ਜਾ।
ਚਲੋ ਫੱਟੀਆਂ ਲਾ ਗਈ ਕਰਾਂ। ਲਓ ਜੀ, ਦਮੀ ਲਾਈ ਜਾਂਦਾ ਅੰਦਰ ਫੱਟੀਆਂ ਧਰ ਦੋ ਜੀ, ਤੇ ਅਸੀਂ ਚੱਕ ਕੇ ਨਾਲੇ ਉਹ ਕਰ ਦਗੇ ਸਾਈਡ ਤੇ।
ਧਰ ਦਈਏ ਮੁੰਡਿਆ,
ਲੈ ਮੁੰਡਿਆ ਪਾ ਹੱਥ ਉਧਰੋਂ।
ਇੱਕ ਮਿੰਟ ਰੁਕ ਜਾਓ ਜੀ, ਇੱਕ ਮਿੰਟ, ਇੱਕ ਮਿੰਟ, ਤੇ ਉਹ ਧਰ ਦਈਏ ਫਿਰ ਤੁਹਾਨੂੰ ਫੇਰ ਦਿਖਾ ਦਿੰਦੇ।
ਲਓ ਜੀ, ਪਾਈ ਅੰਦਰ ਦਮਣੀ ਅੰਦਰ ਫੱਟੀਆਂ, ਫੇਰ ਦਿਖਾਉਣੇ ਆ। ਲਓ ਜੀ, ਖੁੱਡਾ ਰੱਖਤਾ ਸੀਗਾ ਸਾਈਡ ਤੇ, ਤੇ ਬੋਤਲ ਲੱਭ ਗਈ ਜੀ।
ਆ ਰਹੀ ਪੈਟਰੋਲ ਤੁਸੀਂ ਰੰਗ ਚ ਨਹੀਂ ਪਾਇਆ ਕਿਤੇ?
ਨਹੀਂ ਨਹੀਂ, ਸੌਣ ਲੱਗੇ ਨਹੀਂ ਪਾਇਆ। ਉਸ- ਉਹ ਦੇਖ ਲੈ ਸੀ, ਉਹ ਡੱਬੀਆਂ ਦੇਖ ਲੈ ਕਿੰਨੀਆਂ ਕਾ।
ਹੈ ਮੇਰੇ ਹਿਸਾਬ ਨਾਲ ਤਾਂ ਰੋਕ ਦੇ ਵੀਡੀਓ। ਲਓ ਬਈ ਮਿੱਤਰੋ, ਤੇ ਹੁਣ ਕਰਦੇ ਆ ਆਪਣੇ ਹਾਊਸ ਦੀ ਹਾਊਸ ਦੀ ਸਫਾਈ ਕਰਦੇ ਆ, ਕਬੂਤਰਾਂ ਵਾਲੇ ਹਾਊਸ ਦੀ ਸਫਾਈ ਕਰਦੇ ਆ ਚਾਰ ਚੁਫੇਰਿਓਂ, ਬਾਹਰੋਂ ਬੂਹਰੋਂ ਅੰਦਰੋਂ, ਠੀਕ ਆ।
ਪੂਰੀ ਪਾਲੀ ਸਫਾਈ ਆ ਚੱਕੀ ਲੀਲੀਆਂ ਫੀਲੀਆਂ ਆਈਆਂ।
ਤੇ ਇਹ ਚੱਕ ਦਿੰਦੇ ਹੈਗੇ ਤੇ ਕੰਮ ਕਰਦੇ ਸਟਾਰਟ ਬਈ, ਤੇ ਤੁਹਾਨੂੰ ਫਿਰ ਦਿਖਾਉਣੇ ਆਪਾਂ। ਹੋਰ ਮੁੰਡਾ ਕਿਵੇਂ ਐ? ਸੈੱਟ ਆ ਜਾਵਾਂ ਯਾਰ? ਕੋਈ ਅੱਜ ਵੀਡੀਓ ਨਹੀਂ ਬਣੀ, ਕੀ ਕਰਕੇ ਹੁਣ ਆਪਾਂ ਟਾਈਮ ਵੀ ਬੜਾ ਹੋ ਗਿਆ ਹੈ।
ਬਿਲਕੁਲ ਕੁਛ ਨਹੀਂ, ਕੁਛ ਨਹੀਂ ਕਰਨਾ ਕੀ ਆ।
ਨਹੀਂ ਕੁਝ ਵੀ ਕਰ ਤਾਂ ਲਈਏ।
ਅਰੇ ਕਬੂਤਰਾਂ ਵਾਲੇ ਦਿਖਾ ਓਏ।
ਕੋਈ ਲੱਤਾਂ ਤਾਂ ਕਰ ਲੈ, ਸਿਰ ਥੱਲੇ ਕਰਨੇ, ਹੋਰ ਆਪਾਂ ਕੀ ਕਰਨਾ?
ਨਹੀਂ ਮੈਂ ਇਹਨੂੰ ਐਂ ਕਹਿ, ਮੈਂ ਘਰ ਦੀ ਸਾਫ ਸਫਾਈ ਕਰਦੀ ਆਪਣੀ, ਫਿਰ ਬੋਕਰ ਬੁੱਕਰ ਮਾਰ ਦਈਏ।
ਕਰਤੀ ਉਹਦਾ ਕਰ, ਇਹ ਕਰ ਦਨੇ ਕੋਈ ਨਹੀਂ।
ਆਹ ਰਹਿੰਦੀ ਐ,
ਇਹ ਸਰਾਣੇ ਵਾਲੇ ਡਿੱਗੇ ਪਏ ਇੱਥੇ ਹਨਾ, ਸਰਾਣੇ ਵਾਲੇ ਸਿੱਟ ਰੱਖੇ।
ਬੋਕਰ ਬੁੱਕਰ ਮਾਰ ਦਈਏ ਚਾਰ। ਹੂੰ ਉਹ ਉਹਦਾ ਕੋਈ ਗੱਲ ਨਹੀਂ ਮੇਰਾ ਫਲ ਜਾ। ਚਲੋ ਕੋਈ ਨੀ ਬਾਬੇ, ਬੋਕਰ ਮਾਰਦੇ ਐ ਕਰਦੇ ਆ ਤਾਂ ਉੱਥੇ ਬਈ।
ਲਓ ਜੀ, ਨਹੀਂ ਹਟਦਾ ਮੁੰਡਾ।
ਅੱਗੇ ਘਰ ਦੀ ਸਾਫ ਸਫਾਈ ਫਿਰ ਨਾ ਹੈ ਓਏ।
ਪੂਰੀ ਛਿੰਦੋ ਬਣੀ ਹੈ ਕਹਿੰਦੇ,
ਕਿਹੜੀ ਸ਼ਿੰਦੋ ਭਾਵੇਂ
ਛਿੰਦੋ ਬੂਟੇ ਗਲੀ
ਸ਼ਿੰਦੋ ਕੌਣ ਆ? ਕਿਹਦੀ ਹੈ?
ਨਹੀਂ,
ਬਸ ਕਰਦਾ, ਚੁੱਪ ਕਰਦਾ, ਕੁੜੇ ਟੰਗ ਗਏ ਤੇ ਐਵੇਂ। ਹਾਂ ਓਏ, ਕਿਹਦੀ ਆਈ?
ਉਹ ਫਿਲਮ ਜੀ ਨਹੀਂ ਆ ਦਿੰਦੇ।
ਅੱਛਾ ਫਿਲਮ ਮਾਰੀ
ਹੂੰ
ਕਰੀਏ ਬਸ ਸਾਫ ਸਫਾਈ। ਆ ਕਰਾ ਦੋ ਮੇਰੇ ਨਾਲ, ਮੇਰਾ ਕੱਲੀ ਵੀਡੀਓ ਬਣਾਈ ਜਾਂਦੇ ਹੋ ਬੈਠੇ ਹੈ।
ਕਰਾ ਦਿੰਦੇ ਆ, ਕੋਈ ਨਹੀਂ। ਕਬੂਤਰੀ ਕਬੂਤਰੀ ਪਾਉਣੀ ਆ ਹਜੇ। ਆ ਜਾਂਦੀ ਆ ਜਾਂਦੀ।
ਕਬੂਤਰੀ ਸਾਨੂੰ ਭਾਈ ਜਾਂਦੇ ਹੋ ਤੁਸੀਂ, ਹਟਦੇ ਨਹੀਂ ਭਾਈ ਬਿਨਾ।
ਫੇਰ ਦੇਖ ਪਿੱਛੇ ਪਿਆ ਫਿਰਦਾ ਦਾ ਉਹ ਤੇਰਾ।
ਚਲੋ ਸਫਾਈ ਕਰ ਲਈਏ ਫਿਰ, ਕਿ ਇੱਥੇ ਪੂਰੀ ਕਰਨੀ ਆਪਾਂ। ਹੋ ਗਏ ਮੁੰਡੇ ਸਾਹ ਯਾਰ, ਗਰਮੀ ਹੈ ਜੀ, ਨਹੀਂ ਕਰਿਆ ਨਾ।
ਗਰਮੀ ਵਾਲੀ ਹੈ।
ਥੋੜੀ ਜਿਹੀ ਕਰਤੀ ਆ ਬਈ ਮੂਹਰੋਂ ਮੂਹਰੋਂ ਬਸ, ਜਿੱਥੇ ਕਿਸੇ ਹੱਗਣਾ ਮੁੱਤਣਾ ਜ਼ਿਆਦਾ।
ਫੇਰ ਤਾਂ ਮਿਲਣ ਵੀ ਵੀ ਆ ਜਾਣਗੇ ਸ਼ਾਇਦ।
ਕਿਹਦੇ?
ਫੋਟੋ ਖਿੱਚ ਕੇ ਪਾ ਦਿੱਤਾ।
ਕਾਦੀ
ਉਹ ਕੀ ਕਹਿੰਦਾ ਸੀ?
ਕਾਦੀ ਕਿਸ ਚੀਜ਼ ਦੀ ਕਹਿਣਾ ਤੂੰ ਕਿ ਕੌਣ ਮਾਰਦਾ ਮੈਂ? ਚਲੋ ਕੋਈ ਨਹੀਂ ਬਾਬਿਓ, ਫੁੱਦੂ ਜੀ ਸਫਾਈ ਕਰਤੀ ਅੱਜ।
ਸਰਾਣੇ ਸਾਰੇ ਚੱਕ ਤੇ ਤੇ ਆਪਣਾ
ਕਿਹੜੇ ਭਾਣੇ ਭਕਾਈ ਨਾ ਮਾਰੇ ਆ ਸਾਲਾ, ਉਹ ਹੀ ਮਾਰੀਦਾ। ਉਹ ਅੰਦਰੋਂ ਵੀ ਕਰਤੀ ਉਹ ਉੱਥੋਂ ਹੀ ਜਿੱਥੇ ਪਹਿਲਾਂ ਸਮਾਨ ਆ।
ਟਰਾਲੀ ਨਿਕਲੀ ਸਰਾਣੇ ਲੱਗ ਗਈ।
ਹਾਂ, ਜਿੱਥੇ ਆ ਵੇਖੋ, ਬਣ ਗਈ ਨਾ ਗੱਲ ਵਧੀਆ। ਅੱਗੇ ਤੇ ਹੱਗਣ ਨੂੰ ਜੀ ਨਹੀਂ ਕਰਦੇ ਭੈਣ ਚੋਦ ਦਾ ਉੱਥੇ। ਤੁਹਾਨੂੰ ਵਧੀਆ ਥਾਂ। ਹਾਂ, ਕਿਹਨੂੰ ਭਾਈ ਨੇ ਇਹਨੂੰ ਤੇ ਇਹਨੂੰ ਹੈ ਬਹੁ ਫਿਰ ਇਹਨੂੰ ਦਾ ਦਾ ਮੁੰਡਾ ਭੜਕਾ ਆ ਬੰਦੇ ਬੇਕਾਰ ਚਕਲ ਦੇ ਕੋਲ ਜਾ ਕੇ ਸਿਰੇ ਵਾਲਾ ਹੈ। ਨਿੰਮ ਤੇ ਬੈਠੂਗੇ। ਚੱਲ ਕੋਈ ਨਹੀਂ, ਵੇਖੀ ਉਹ ਫਿਰ।
ਜਿੱਥੇ ਤੱਕ ਮੇਰਾ ਮਨ ਕਹਿੰਦਾ।
ਠੀਕ ਹੈ। ਲਓ ਜੀ, ਆ ਗਏ ਘਰੇ। ਲਓ ਬਈ, ਪਾਣੀ ਪੂਣੀ ਪਾਈਏ ਬਈ ਇਹਨਾਂ ਨੂੰ ਧੋ ਕੇ ਤੇ ਦਾਣੇ ਦੂਣੇ ਪਾ ਦਈਏ। ਆਏ ਹਾਏ, ਵੇਖੀਏ ਬੱਚੇ ਬੁੱਚੇ ਤੇ ਕੱਲ ਨੂੰ ਕਰਾਂਗੇ ਕਰਾਂਗੇ ਖੁੱਡੇ ਖਾਡੇ ਦੀ ਸਫਾਈ ਦੀ ਆਪਣੇ ਪਿੰਜਰੇ ਦੀ। ਗੰਦ ਆ ਵਾਹ ਵਜਾ ਬਿੱਠਾ ਬੁੱਠਾ ਜਿਵੇਂ ਵੇਖੋ ਇਹ ਜੰਮੇ ਹੀ ਹੋਣਗੇ ਨਾ। ਮਾਰਦਾ ਮਾਰਦਾ, ਕੀ ਗੱਲ ਹੈ ਇਹ? ਕੀ ਗੱਲ ਹੈ ਬਈ? ਇਹ ਕੀ ਕੀ ਗੱਲ ਹੈ? ਮਾਰਦਾ ਲੈ, ਇਹ ਕੀ ਮਾਰਦਾ ਤੂੰ? ਦੰਦੀ ਬੜੀ ਪਲੋਟਦਾ। ਮਾਰ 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 ਮਾਰ, ਹੁਣ ਮਾਰ ਭੈਣ ਦੇ। ਫਿਰ ਮੈਂ ਨਾ ਬੱਚਾ ਦਿਖਾਓ ਵੀ ਆਪਦਾ ਬੱਚਾ ਦਿਖਾ ਦੇ, ਬੱਚਾ ਦਿਖਾ, ਤੂੰ ਦਿਖਾ, ਤੂੰ ਦਿਖਾ ਦੇ। ਪਰ ਉਹ ਬਾਬੇ ਹੁਣ ਇੱਕ ਵਾਰ ਵਿੱਚ ਵੜੀ ਕਰਾਂ ਤੇ ਵਿੱਚ ਵੜ ਕੇ ਦੇਖੀਏ ਬੱਚੇ ਬੱਚੇ ਕਈ ਦਿਨ ਹੋ ਗਏ ਵੇਖੇ ਨਹੀਂਗੇ। ਤੇ ਆ ਪਾਣੀ ਬਹੁਤ ਗੰਦਾ, ਵਿੱਚ ਨਹਾਉਂਦੇ ਆ ਇਹ। ਆਏ ਮਾਈ ਜਾਵੇ, ਆਏ ਹਾਏ। ਹੂੰ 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 ਲੈ ਪੁੱਤ, ਤੂੰ ਦੋ ਮਿੰਟ ਪਰੇ ਹੋ ਜਾ ਕਰਾ। ਇੱਕ ਮਿੰਟ ਬਾਰੀ ਭੇੜ ਦੀ ਕਰਾਂ। ਲਓ ਜੀ, ਕਰੋ ਆਪਣਾ ਬੱਚਾ ਚੈੱਕ ਕਿਵੇਂ ਆ। ਵਾਹ ਵਾਹ ਆਇਆ ਪਿਆ ਨਾ, ਪੂਰਾ ਡਬਲ ਬਣਿਆ ਪਿਆ, ਪੂਰੇ ਪੱਲੇ ਪੁੱਲੇ ਬਣੇ ਪਏ। ਇਹ ਡੱਬਾ ਇਹਦੇ ਨਾਲ ਦਾ ਹੈ ਆਪਣੇ ਉਹ ਤੇ ਦੂਜੇ ਦੀ ਜੈਡ ਬਲੈਕ ਇਧਰ, ਜੈਡ ਬਲੈਕ। ਚਲੋ ਬਾਬਿਓ, ਦਾਣੇ ਦੂਣੇ ਪਾਈਏ ਇਹਨੂੰ ਆਪਾਂ ਹਨਾ, ਦਾਣਾ ਪਾਣੀ ਪਾ ਦਈਏ, ਕੰਮ ਨਿਬੇੜ ਦਈਏ। ਤੇ ਬੱਚੇ ਬਹੁਤ ਸੋਹਣੇ ਹੈਗੇ, ਚੈੱਕ ਕਰੋ। ਆਹ ਸਾਰਿਆਂ ਨਾਲੋਂ ਸੋਹਣਾ ਡੱਬਾ ਇਹ ਮਿੱਲਾ ਇਹ ਤੇ ਗਿਆ ਯਾਰ, ਚਾਚੇ ਤੇ ਕਿ ਤਾਏ ਤੇ ਆਪਦੇ। ਚਲੋ ਫਿਰ ਕੋਈ ਨਹੀਂ, ਦਾਣੇ ਦੂਣੇ ਪਾਈਏ, ਤੁਹਾਨੂੰ ਦਿਖਾਉਣੇ ਆ ਫਿਰ ਆਪਾਂ।
ਲਓ ਮੇਰੇ ਵੀਰੋ, ਤੇ ਪਾਣੀ ਲਿਆਏ ਆਪਾਂ ਧੋ ਕੇ ਭਾਂਡਾ, ਤੇ ਖਾਈ ਜਾਂਦੇ ਪੱਠੇ ਆਪਣੇ ਦਾਣੇ। ਵੈਸੇ ਦਾਣੇ ਇਹਨਾਂ ਨੂੰ ਸਾਰਾ ਦਿਨ ਹੀ ਪਈ ਜਾਂਦੇ, ਸਾਰਾ ਦਿਨ ਹੀ। ਦਿਨ ਵਿੱਚ ਦੀ ਤਿੰਨ ਵਾਰੀ ਬਾਹਰ ਕੱਢਦੇ ਰੇੜੀ ਇਹਨਾਂ ਨੂੰ। ਬਾਹਰ ਕੱਢ ਕੇ ਕਦੇ ਕਣਕ ਪਾਤੀ, ਕਦੇ ਬਾਜਰਾ ਪਾਤਾ, ਕਦੇ ਸਰੋਂ ਪਾਤੀ, ਤੇ ਹੁਣ ਪਾਤੇ, ਤੇ ਹੁਣ ਵੀ ਖਾਣ ਲੱਗ ਗਏ। ਦੇਖੋ ਲੈ, ਖਾਂਦੇ ਮਤਲਬ ਤਾਂ ਵੱਧ ਆ, ਬੱਚਿਆਂ ਬੁੱਚਿਆਂ ਕਾਰਨ ਖਾਂਦੇ ਹੈਗੇ ਵੀ ਚਲ ਬੱਚੇ ਬੁੱਚੇ ਰੱਜ ਜਾਣਗੇ ਨਾ। ਚਲੋ ਚੰਗੀ ਗੱਲ ਆ, ਬੱਚੇ ਪਾਲਦੇ ਆਪਦੇ। ਚਲੋ ਬਾਅਦ ਤੇ ਹੁਣ ਰੋਟੀ ਰਾਟੀ ਖਾ ਲਈ ਆਪ ਵੀ ਹੁਣ, ਤੇ ਦਾਣੇ ਖਾਣ ਲੱਗ ਗਏ, ਤੇ ਕਰਦੇ ਹੁਣ ਸ਼ੇਅਰ ਫਿਰ ਆਪਾਂ।